ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀ ਸਾਡੇ ਰਾਜਪੁਰੇ ਦਾ ਬਾਜ਼ਾਰ, ਬਾਈਪਾਸ ਤੋਂ ਟਾਊਨ ਵੱਲ, ਕਾਲਕਾਂ ਸੜਕ ਤੇ ਨੇੜੇ ਕੋਲੇ ਵਾਲਾ ਡਿਪੂ। ਇਧਰ ਸਾਹਮਣੇ ਮੁਲਤਾਨੀ ਫਰਨੀਚਰ ਹਾਊਸ, ਗੁਰੂ ਕਿਰਪਾ ਇੰਟਰਪ੍ਰਾਈਜ਼ਸ, ਬਹੁਤ ਵਧੀਆ ਦੁਕਾਨਦਾਰੀ। ਇੱਧਰ ਮੋਹੀ ਕਰਿਆਨਾ ਸਟੋਰ ਅਤੇ ਗਿਆਨੀ ਜੀ ਟਿਊਸ਼ਨ ਸੈਂਟਰ। ਇੱਧਰ ਧੀਮਾਨ ਵੁੱਡ ਵਰਕਸ਼ਾਪ, ਜਨਤਾ ਬੇਕਰੀ ਤੇ ਪਾਰਸ ਟ੍ਰੇਡਰਸ। ਇੱਧਰ ਨੂੰ ਰਾਜਪੁਰਾ ਟਾਊਨ, ਸਿੱਧਾ ਪਟਿਆਲਾ ਅਤੇ ਇੱਧਰਲੀ ਸਾਈਡ ਚੰਡੀਗੜ੍ਹ, ਖੱਬੇ ਪਾਸੇ ਨੂੰ ਸਰਹੰਦ ਅੰਮ੍ਰਿਤਸਰ ਤੇ ਸੱਜੇ ਪਾਸੇ ਨੂੰ ਅੰਬਾਲਾ ਦਿੱਲੀ, ਬਾਈਪਾਸ ਗਗਨ ਚੌਂਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।